ਚੇਤ ਨਵਰਾਤਰੇ ਮੌਕੇ ਮੰਦਰਾਂ 'ਚ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਹੈ ਤੇ ਪੂਜਾ ਅਰਚਨਾ ਕਰਨ ਲਈ ਲੋਕ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਇਸ ਮੌਕੇ ਸਮਾਣਾ ਦੇ ਨਾਲ ਲੱਗਦੇ ਮੰਦਰ ਮਾਈਸਰ ਵਿਖੇ ਸ਼ਰਧਾਲੂ ਮੱਥਾ ਟੇਕਣ ਲਈ ਪਹੁੰਚ ਰਹੇ ਹਨ। ਸ਼ਰਧਾਲੂ ਪਹਿਲੇ ਨਰਾਤੇ ਤੇ ਮੰਦਰਾਂ ਵਿੱਚ ਪੂਜਾ ਕਰ ਰਹੇ ਹਨ। ਨਵਰਾਤਿਆਂ ਦੇ ਦੌਰਾਨ ਮਾਂ ਦੇ ਨੌ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਸਵੇਰ ਤੋਂ ਹੀ ਲੋਕ ਕਤਾਰਾਂ ਵਿੱਚ ਲੱਗ ਕੇ ਮੰਦਰਾਂ 'ਚ ਪੂਜਾ ਅਰਚਨਾ ਕਰਦੇ ਨਜ਼ਰ ਆਉਂਦੇ ਹਨ। ਨੌਮੀ ਵਾਲੇ ਦਿਨ ਮੰਦਰ ਵਿੱਚ ਬਹੁਤ ਭਾਰੀ ਮੇਲਾ ਲੱਗਦਾ ਹੈ, ਜਿੱਥੇ ਲੋਕ ਦੂਰ ਦੁਰੇਡਿਓਂ ਆ ਕੇ ਪੂਜਾ ਅਰਚਨਾ ਕਰਦੇ ਨੇ। ਇਸ ਮੌਕੇ ਸ਼ਰਧਾਲੂ ਦੀਪਕ ਸਿੰਗਲਾ ਤੇ ਮੁਸਕਾਨ ਨੇ ਕਿਹਾ ਕਿ ਅੱਜ ਮਾਤਾ ਤੋਂ ਮਨੋਕਾਮਨਾਵਾਂ ਮੰਗੀਆਂ ਜਾ ਰਹੀਆਂ ਹਨ ਤੇ ਮਾਤਾ ਰਾਣੀ ਜ਼ਰੂਰ ਪੂਰੀ ਕਰੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਜੈ ਮਾਤਾ ਜੀ, ਮੇਰਾ ਨਾਮ ਮੁਸਕਾਨ ਰਤਨ ਹੈ। ਇੱਥੇ ਮਾਤਾ ਦੇ ਨਰਾਤੇ ਚੱਲ ਰਹੇ ਨੇ, ਮੈਂ ਮਾਈਸਰ ਮਾਤਾ ਜੀ ਦੇ, ਤੇ ਮੈਂ ਹਰ ਸਾਲ ਇੱਥੇ ਆਉਂਦੀ ਹਾਂ ਵੀ ਮੇਰੀ ਮਨੋਕਾਮਨਾ ਪੂਰੀ ਹੋਵੇ। ਹਰ ਸਾਲ ਹੁੰਦੀ ਹੈ, ਇਸ ਵਾਰ ਵੀ ਮੈਨੂੰ ਉਮੀਦ ਹੈ ਵੀ ਮੇਰੀ ਮਨੋਕਾਮਨਾ ਪੂਰੀ ਹੋਊਗੀ। ਜੈ ਮਾਤਾ ਦੀ ਜੀ।
ਦੀਪਕ ਸਿੰਗਲਾ ਜੀ।
ਦੀਪਕ ਸਿੰਘ ਨੇ ਨਵਰਾਤਰੇ ਚੱਲ ਰਹੇ, ਮਾਈਸਰ ਮੰਦਿਰ 'ਚ ਮੱਥਾ ਟੇਕਣ ਵਾਸਤੇ ਸ਼ਰਧਾਲੂ ਆ ਰਹੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਸਾਰੇ ਭਗਤਾਂ ਨੂੰ ਜੈ ਜੈ ਮਾਤਾ ਦੀ। ਮਾਤਾ ਮਾਈਸਰ ਮੰਦਰ ਕਮੇਟੀ ਵੱਲੋਂ ਸਾਰੇ ਹੀ ਭਗਤਾਂ ਦਾ ਉਰੇ ਜੀ ਆਇਆਂ ਨੂੰ ਕਹਿੰਦੇ ਆ ਜੀ। ਮਾਤਾ ਮਾਈਸਰ ਮੰਦਰ ਜੀ ਦੇ ਨਰਾਤੇ ਚੱਲ ਰਹੇ ਨੇ। ਬਹੁਤ ਦੂਰ ਦੂਰ ਤੋਂ ਸ਼ਰਧਾਲੂ ਉਰੇ ਮੱਥਾ ਟੇਕਣ ਆਉਂਦੇ ਨੇ ਹਰ ਸਾਲ। ਤਕਰੀਬਨ 350 ਸਾਲ ਪੁਰਾਣਾ ਇਸ ਮੰਦਰ ਦਾ ਇਤਿਹਾਸ ਹੈ। ਇਹ ਇੱਕ ਸਿੱਧ ਪੀਠ ਹੈ। ਹਰ ਇੱਕ ਭਗਤ ਦੀ ਉਰੇ ਮਨੋਕਾਮਨਾ ਪੂਰਨ ਹੁੰਦੀ ਹੈ ਜੀ। ਦਿੱਲੀ ਤੋਂ, ਮੁੰਬਈ ਤੋਂ, ਚੰਡੀਗੜ੍ਹ ਤੋਂ, ਹਰਿਆਣੇ ਤੋਂ, ਪੰਜਾਬ 'ਚੋਂ ਪੂਰੇ ਤੋਂ ਉਰੇ ਭਗਤ ਦੂਰੋਂ ਦੂਰੋਂ ਮਨ ਦੀ ਮੁਰਾਦਾਂ ਲੈ ਕੇ ਆਉਂਦੇ ਨੇ ਔਰ ਆਪਣੀ ਮੁਰਾਦਾਂ ਪੂਰੀ ਕਰਕੇ ਲੈ ਕੇ ਜਾਂਦੇ ਨੇ ਉਰੇ ਤੋਂ।